ਅੱਜ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਦਸਤ ਰੋਕੂ ਮੁਹਿੰਮ ਜਿਹੜੀ ਆ, ਉਹ ਅੱਜ ਅ, ਸਿਵਲ ਹਸਪੀਟਲ ਤੋਂ ਸ਼ੁਰੂ ਕੀਤੀ ਗਈ ਆ ਔਰ ਉਹਦੇ ਵਿੱਚ ਸਾਡੀ ਸਰਕਾਰ ਦਾ ਔਰ ਸਿਹਤ ਵਿਭਾਗ ਦਾ ਉਪਰਾਲਾ ਹੈ ਕਿ ਬੱਚਿਆਂ ਵਾਸਤੇ ਜਿਹੜੇ ਦੋ ਦੋ ਪੈਕੇਟਸ ਨੇ ਉਹਨਾਂ ਦੇ, ਉਹ ਉਹਨਾਂ ਦੇ ਘਰ ਮੁਹੱਈਆ ਕਰਾਈ ਜਾਣ ਔਰ ਜ਼ਿੰਕ ਦੀਆਂ ਚੌਦਾਂ ਟੇਬਲੇਟ ਜਿਹੜੀਆਂ ਨੇ ਘਰ ਪੱਤੀ ਪਹੁੰਚਾਈਆਂ ਜਾਣ। ਉਹ ਬਖੂਬੀ ਦੇ ਨਾਲ ਸਾਡੇ ਜਿਹੜੇ ਆਸ਼ਾ ਵਰਕਰਸ ਨੇ ਔਰ ਬਾਕੀ ਜਿਹੜਾ ਸਟਾਫ ਹੈ, ਉਹ ਮੁਹੱਈਆ ਕਰੂਗਾ। ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਵੀ ਜੇ ਕਿਤੇ ਕਿਤੇ ਤੱਕ ਇਹ ਚੀਜ਼ਾਂ ਨਹੀਂ ਪਹੁੰਚ ਹੁੰਦੀਆਂ, ਉਹ ਆਪਣੇ ਨੀਅਰੈਸਟ ਜਿਹੜਾ ਸਿਹਤ ਕੇਂਦਰ ਆ, ਉਹਦੇ ਨਾਲ ਜਾ ਕੇ ਕੰਟੈਕਟ ਕਰੇ। ਇਹਦਾ ਬਕਾਇਦਾ ਅਸੀਂ ਪੁਰਾਣੇ ਸਿਵਲ ਹਸਪੀਟਲ, ਜਿਹੜਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਤੋਂ ਚੱਲ ਰਿਹਾ ਸ- ਸ਼ਹਿਰ ਦੇ ਵਿੱਚ, ਉੱਥੇ ਬਕਾਇਦਾ ਜੇ ਇਸ ਮੁਹਿੰਮ ਨੂੰ ਸ਼ੁਰੂ ਕਰਨ ਵਾਸਤੇ ਇਹਦਾ ਕਾਊਂਟਰ ਵੀ ਸਥਾਪਿਤ ਕੀਤਾ ਗਿਆ। ਜਿਹੜੇ ਬੱਚੇ ਇੱਥੇ ਆ ਕੇ ਲੈ ਸਕਦੇ ਨੇ, ਉਹ ਲੈ ਲੈਣ, ਮਾਪੇ ਬੱਚਿਆਂ ਨੂੰ ਲੈ ਲੈਣ, ਤਾਂ ਕਿ ਅਸੀਂ ਚਾਹਾਂਗੇ ਕਿ ਇਹ ਜਿਹੜੀ ਇੱਕ ਇਨਫੈਕਸ਼ਨ ਹੋ ਜਾਂਦੀ ਹੈ, ਜਿਹਦੇ ਨਾਲ ਲੂਜ਼ ਮੋਸ਼ਨਸ ਔਰ ਦਸਤ ਵਗੈਰਾ ਹੁੰਦੇ ਨੇ, ਇਹਨਾਂ ਤੇ ਰੋਕਥਾਮ ਕੀਤੀ ਜਾਏ ਔਰ ਡੀਹਾਈਡਰੇਸ਼ਨ ਜਿਹੜੀ ਆ ਉਹ ਠੀਕ ਰਵੇ। ਇਹਨਾਂ ਚੀਜ਼ਾਂ ਲਈ ਸਾਡਾ ਸਿਹਤ ਵਿਭਾਗ ਹਮੇਸ਼ਾ ਤਿਆਰ ਆ ਔਰ ਸਾਡੀ ਸਰਕਾਰ ਦੀ ਹਮੇਸ਼ਾ ਪ੍ਰਾਇਓਰਟੀ ਰਹੀ ਆ ਕਿ ਸਿਹਤ ਸੇਵਾ ਨੂੰ ਉੱਪਰ ਰੱਖੀਏ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਿਹਤ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਔਰ ਸਰਕਾਰ ਬਖੂਬੀ ਦੇ ਨਾਲ ਉਸ ਜ਼ਿੰਮੇਵਾਰੀ ਦਾ ਨਿਰਵਾਹ ਕਰਨ ਲਈ ਹਮੇਸ਼ਾ ਤਿਆਰ ਕਰਮਸ਼ੀਲ ਰਹੀ ਹੈ। ਧੰਨਵਾਦ। ਅੱਜ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਦਸਤ ਰੋਕੂ ਮੁਹਿੰਮ ਜਿਹੜੀ ਆ, ਉਹ ਅੱਜ ਅ, ਸਿਵਲ ਹਸਪੀਟਲ ਤੋਂ ਸ਼ੁਰੂ ਕੀਤੀ ਗਈ ਆ ਔਰ ਉਹਦੇ ਵਿੱਚ ਸਾਡੀ ਸਰਕਾਰ ਦਾ ਔਰ ਸਿਹਤ ਵਿਭਾਗ ਦਾ ਉਪਰਾਲਾ ਹੈ ਕਿ ਬੱਚਿਆਂ ਵਾਸਤੇ ਜਿਹੜੇ ਦੋ ਦੋ ਪੈਕੇਟਸ ਨੇ ਉਹਨਾਂ ਦੇ, ਉਹ ਉਹਨਾਂ ਦੇ ਘਰ ਮੁਹੱਈਆ ਕਰਾਈ ਜਾਣ ਔਰ ਜ਼ਿੰਕ ਦੀਆਂ ਚੌਦਾਂ ਟੇਬਲੇਟ ਜਿਹੜੀਆਂ ਨੇ ਘਰ ਪੱਤੀ ਪਹੁੰਚਾਈਆਂ ਜਾਣ। ਉਹ ਬਖੂਬੀ ਦੇ ਨਾਲ ਸਾਡੇ ਜਿਹੜੇ ਆਸ਼ਾ ਵਰਕਰਸ ਨੇ ਔਰ ਬਾਕੀ ਜਿਹੜਾ ਸਟਾਫ ਹੈ, ਉਹ ਮੁਹੱਈਆ ਕਰੂਗਾ। ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਵੀ ਜੇ ਕਿਤੇ ਕਿਤੇ ਤੱਕ ਇਹ ਚੀਜ਼ਾਂ ਨਹੀਂ ਪਹੁੰਚ ਹੁੰਦੀਆਂ, ਉਹ ਆਪਣੇ ਨੀਅਰੈਸਟ ਜਿਹੜਾ ਸਿਹਤ ਕੇਂਦਰ ਆ, ਉਹਦੇ ਨਾਲ ਜਾ ਕੇ ਕੰਟੈਕਟ ਕਰੇ। ਇਹਦਾ ਬਕਾਇਦਾ ਅਸੀਂ ਪੁਰਾਣੇ ਸਿਵਲ ਹਸਪੀਟਲ, ਜਿਹੜਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਤੋਂ ਚੱਲ ਰਿਹਾ ਸ- ਸ਼ਹਿਰ ਦੇ ਵਿੱਚ, ਉੱਥੇ ਬਕਾਇਦਾ ਜੇ ਇਸ ਮੁਹਿੰਮ ਨੂੰ ਸ਼ੁਰੂ ਕਰਨ ਵਾਸਤੇ ਇਹਦਾ ਕਾਊਂਟਰ ਵੀ ਸਥਾਪਿਤ ਕੀਤਾ ਗਿਆ। ਜਿਹੜੇ ਬੱਚੇ ਇੱਥੇ ਆ ਕੇ ਲੈ ਸਕਦੇ ਨੇ, ਉਹ ਲੈ ਲੈਣ, ਮਾਪੇ ਬੱਚਿਆਂ ਨੂੰ ਲੈ ਲੈਣ, ਤਾਂ ਕਿ ਅਸੀਂ ਚਾਹਾਂਗੇ ਕਿ ਇਹ ਜਿਹੜੀ ਇੱਕ ਇਨਫੈਕਸ਼ਨ ਹੋ ਜਾਂਦੀ ਹੈ, ਜਿਹਦੇ ਨਾਲ ਲੂਜ਼ ਮੋਸ਼ਨਸ ਔਰ ਦਸਤ ਵਗੈਰਾ ਹੁੰਦੇ ਨੇ, ਇਹਨਾਂ ਤੇ ਰੋਕਥਾਮ ਕੀਤੀ ਜਾਏ ਔਰ ਡੀਹਾਈਡਰੇਸ਼ਨ ਜਿਹੜੀ ਆ ਉਹ ਠੀਕ ਰਵੇ। ਇਹਨਾਂ ਚੀਜ਼ਾਂ ਲਈ ਸਾਡਾ ਸਿਹਤ ਵਿਭਾਗ ਹਮੇਸ਼ਾ ਤਿਆਰ ਆ ਔਰ ਸਾਡੀ ਸਰਕਾਰ ਦੀ ਹਮੇਸ਼ਾ ਪ੍ਰਾਇਓਰਟੀ ਰਹੀ ਆ ਕਿ ਸਿਹਤ ਸੇਵਾ ਨੂੰ ਉੱਪਰ ਰੱਖੀਏ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਿਹਤ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਔਰ ਸਰਕਾਰ ਬਖੂਬੀ ਦੇ ਨਾਲ ਉਸ ਜ਼ਿੰਮੇਵਾਰੀ ਦਾ ਨਿਰਵਾਹ ਕਰਨ ਲਈ ਹਮੇਸ਼ਾ ਤਿਆਰ ਕਰਮਸ਼ੀਲ ਰਹੀ ਹੈ। ਧੰਨਵਾਦ।